ਸੋ ਪਹਿਲਾ ਕੁਐਸਚਨ ਹੈ, ਇੱਕ ਸੱਠ ਵਾਟ ਦੇ ਲੈਂਪ ਨੂੰ ਦੋ ਸੌ ਚਾਲੀ ਵੋਲਟ ਸਪਲਾਈ ਨਾਲ ਜੋੜਿਆ ਜਾਵੇ ਤਾਂ ਇਹ ਕਿੰਨਾ ਕਰੰਟ ਲਵੇਗਾ? ਯਾਨੀ ਕਿ ਇੱਕ ਸੱਠ ਵਾਟ ਦੇ ਲੈਂਪ ਨੂੰ ਜਦੋਂ ਅਸੀਂ ਦੋ ਸੌ ਚਾਲੀ ਵੋਲਟ ਨਾਲ ਕਨੈਕਟ ਕਰਦੇ ਹਾਂ, ਜੋੜਦੇ ਹਾਂ, ਤਾਂ ਉਸ ਵਿੱਚੋਂ ਕਿੰਨਾ ਕਰੰਟ ਫਲੋ ਕਰੇਗਾ? ਆਪਸ਼ਨ ਏ ਹੈ ਪੱਚੀ ਐਂਪੀਅਰ, ਬੀ ਹੈਗਾ ਦੋ ਪੁਆਇੰਟ ਪੰਜ ਐਂਪੀਅਰ, ਸੀ ਹੈਗਾ ਜ਼ੀਰੋ ਪੁਆਇੰਟ ਦੋ ਪੰਜ ਐਂਪੀਅਰ ਔਰ ਡੀ ਹੈਗਾ ਜ਼ੀਰੋ ਪੁਆਇੰਟ ਜ਼ੀਰੋ ਦੋ ਪੰਜ ਐਂਪੀਅਰ। ਤਾਂ ਜਦੋਂ ਅਸੀਂ ਕਰੰਟ ਫਾਈਂਡ ਆਊਟ ਕਰਨਾ ਹੈ ਤਾਂ ਸਿੰਪਲ ਜਿਹੜਾ ਓਮਜ਼ ਲਾ ਦੇ ਅਕੋਰਡਿੰਗ ਹੈ, ਤਾਂ I V over R ਆ ਜਾਂਦਾ। ਲੇਕਿਨ ਇੱਥੇ ਸਾਡੇ ਕੋਲ ਕੀ ਹੈ? ਸਿਰਫ ਵੋਲਟੇਜ ਦੱਸੀ ਹੈ, ਰੈਜ਼ਿਸਟੈਂਸ ਨਹੀਂ ਦੱਸੀ ਹੋਈ। ਤਾਂ ਇੱਥੇ ਕੀ ਗਿਵਨ ਹੈ? ਇੱਕ ਪਾਵਰ ਦੱਸਿਆ, ਪਾਵਰ ਯਾਨੀ ਕਿ ਜਿਹੜੀ ਉਸ ਦਾ ਯੂਨਿਟ ਵਾਟ ਹੈਗਾ, ਔਰ ਵੋਲਟੇਜ ਦੱਸਿਆ। ਤਾਂ ਇੱਕ ਜਿਹੜੇ ਫਾਰਮੂਲਾ ਨੇ ਕਰੰਟ, ਪਾਵਰ, ਵੋਲਟੇਜ ਔਰ ਰੈਜ਼ਿਸਟੈਂਸ ਫਾਈਂਡ ਆਊਟ ਕਰਨ ਲਈ, ਤਾਂ ਅਸੀਂ ਜਦੋਂ ਕਰੰਟ ਫਾਈਂਡ ਆਊਟ ਕਰਨਾ ਤਾਂ ਸਾਡੇ ਕੋਲ ਪਾਵਰ ਵੀ ਗਿਵਨ ਹੈ ਔਰ ਵੋਲਟੇਜ ਵੀ ਦੱਸੀ ਹੋਈ ਹੈ। ਤਾਂ ਇੱਥੇ ਇਹ ਵਾਲਾ ਫਾਰਮੂਲਾ ਲੱਗੇਗਾ, I is equal to P over V। Power ਸਾਡੇ ਕੋਲ ਕਿੰਨੀ ਹੈ? ਸੱਠ ਵਾਟ ਹੈ ਔਰ V ਦੋ ਸੌ ਚਾਲੀ ਹੈ। ਤਾਂ ਇੱਥੇ ਅਸੀਂ ਸੱਠ ਓਵਰ ਦੋ ਸੌ ਚਾਲੀ। ਤਾਂ ਜਦੋਂ ਅਸੀਂ ਇਸ ਨੂੰ ਕੈਲਕੂਲੇਟ ਕਰਾਂਗੇ ਤਾਂ ਡਿਵਾਈਡ ਕੀਤੇ ਤੋਂ ਜਿਹੜਾ ਰਿਜ਼ਲਟ ਆਏਗਾ, ਉਹ ਸਾਡੇ ਕੋਲ ਆਏਗਾ ਜ਼ੀਰੋ ਪੁਆਇੰਟ ਦੋ ਪੰਜ। ਤਾਂ ਇੱਥੇ ਅਸੀਂ ਜਦੋਂ ਇਸ ਨੂੰ ਕੱਟ ਕਰਦੇ ਹਾਂ ਤਾਂ ਸਾਡੇ ਕੋਲ ਫਾਈਨਲ ਰਿਜ਼ਲਟ ਜਿਹੜਾ ਆਏਗਾ, ਪੁਆਇੰਟ ਦੋ ਪੰਜ ਐਂਪੀਅਰ ਆਏਗਾ। ਤਾਂ ਇਸ ਦੀ ਆਪਸ਼ਨ ਸੀ ਸਹੀ ਹੈ ਪਹਿਲੇ ਦੀ। ਸੈਕੰਡ ਕੁਐਸਚਨ ਹੈ, ਜੇਕਰ ਸੌ ਵਾਟ ਦੇ ਦਸ ਲੈਂਪ ਰੋਜ਼ਾਨਾ ਛੇ ਘੰਟੇ ਜਗਦੇ ਹਨ ਤਾਂ ਇੱਕ ਦਿਨ ਵਿੱਚ ਕਿੰਨੇ ਯੂਨਿਟ ਬਿਜਲੀ ਖਪਤ ਹੋਵੇਗੀ? ਆਪਸ਼ਨ ਏ ਹੈ ਸੱਠ ਯੂਨਿਟ, ਬੀ ਸੋਲਾਂ ਯੂਨਿਟ, ਸੀ ਪੁਆਇੰਟ ਛੇ ਯੂਨਿਟ ਔਰ ਡੀ ਹੈਗਾ ਛੇ ਯੂਨਿਟ। ਤਾਂ ਜਦੋਂ ਅਸੀਂ ਪਹਿਲਾਂ ਅਸੀਂ ਦੇਖਦੇ ਹਾਂ ਕਿ ਟੋਟਲ ਪਾਵਰ ਕਿੰਨੀ ਹੈ, ਪਾਵਰ ਕਿੰਨੀ ਹੈ ਜਿਹੜੀ ਕੰਜ਼ਿਊਮ ਕਰੇਗੀ ਬਿਜਲੀ ਨੂੰ। ਤਾਂ ਇੱਥੇ ਸੌ ਵਾਟ ਦੇ ਦਸ ਬਲਬ ਨੇ, ਤਾਂ ਪਾਵਰ ਫਾਈਨਲ ਕੱਢਣ ਲਈ ਸੌ ਇੰਟੂ ਦਸ, ਤਾਂ ਇਹ ਸਾਡੇ ਕੋਲ ਆ ਗਿਆ ਇੱਕ ਹਜ਼ਾਰ ਵਾਟ। ਸੌ ਵਾਟ ਦੇ ਹੈ ਦਸ ਬਲਬ ਹੈ, ਤਾਂ ਹਜ਼ਾਰ ਵਾਟ ਆ ਗਿਆ। ਇਸ ਨੂੰ ਅਸੀਂ ਇੱਕ ਕਿਲੋ ਵਾਟ ਲਿਖ ਸਕਦੇ ਹਾਂ। ਤਾਂ ਕਿੰਨੇ ਟਾਈਮ ਲਈ ਚੱਲਦੇ ਆ? ਛੇ ਘੰਟੇ ਲਈ, ਇੰਟੂ ਛੇ, ਇੱਕ ਇੰਟੂ ਛੇ, ਤਾਂ ਕਿੰਨਾ ਹੋ ਗਿਆ? ਛੇ ਕਿਲੋ ਵਾਟ। ਕਿੰਨੇ ਘੰਟਿਆਂ ਲਈ? ਛੇ ਲਈ। ਤਾਂ ਆ ਗਿਆ ਆਨਸਰ ਛੇ unit kilo watt hour. ਛੇ ਕਿਲੋ ਵਾਟ ਆਰ ਜਿਹੜਾ ਯੂਨਿਟ ਆ, ਉਹ ਉਸ ਦਾ ਆਨਸਰ ਹੈ ਛੇ ਯੂਨਿਟ ਕੰਜ਼ਿਊਮ ਹੋਣਗੇ ਇੱਕ ਦਿਨ ਦੇ ਵਿੱਚ। ਤਾਂ ਆਨਸਰ ਇਸ ਦੇ ਵਿੱਚ ਡੀ ਹੈਗਾ, ਛੇ ਯੂਨਿਟ। ਤਾਂ ਇਸ ਨੂੰ ਅਸੀਂ ਦੂਸਰੇ ਕੁਐਸਚਨ ਦਾ ਆਨਸਰ ਡੀ ਨੂੰ ਸਹੀ ਮੰਨਾਂਗੇ।
ਤੀਸਰਾ ਕੁਐਸਚਨ ਹੈ, ਐਲੂਮੀਨੀਅਮ ਐਟਮ ਵਿੱਚ ਕਿੰਨੇ ਇਲੈਕਟ੍ਰੋਨ ਹੁੰਦੇ ਹਨ? ਤਾਂ ਐਲੂਮੀਨੀਅਮ ਦੇ ਵਿੱਚ ਜਿਹੜੇ ਇਲੈਕਟ੍ਰੋਨ ਨੇ ਕਿੰਨੇ ਹੁੰਦੇ ਆ, ਇਹ ਪੁੱਛਿਆ ਗਿਆ। ਆਪਸ਼ਨ ਏ ਹੈ ਬਾਈ, ਬੀ ਹੈਗਾ ਵੀਹ, ਸੀ ਹੈਗਾ ਤੇਰਾਂ ਔਰ ਡੀ ਹੈਗਾ ਉਨੱਤੀ। ਤਾਂ ਇਸ ਦੇ ਵਿੱਚ ਜਿਹੜਾ ਐਲੂਮੀਨੀਅਮ ਹੈ ਉਸ ਦੇ ਇਲੈਕਟ੍ਰੋਨ ਹੈਗੇ ਆ ਤੇਰਾਂ ਨੇ, ਤਾਂ ਤੇਰਾਂ ਇਲੈਕਟ੍ਰੋਨ, ਸੀ ਆਪਸ਼ਨ ਇਸ ਦੀ ਸਹੀ ਹੈ। ਚੌਥਾ ਕੁਐਸਚਨ ਹੈ, ਹੇਠ ਦਿੱਤਿਆਂ ਵਿੱਚੋਂ ਕਿਹੜਾ ਸੈਮੀਕੰਡਕਟਰ ਮਟੀਰੀਅਲ ਹੈ? ਯਾਨੀ ਕਿ ਸੈਮੀਕੰਡਕਟਰ ਤੋਂ ਭਾਵ ਅਰਧਚਾਲਕ, ਨਾ ਤਾਂ ਉਹ ਕੰਡਕਟਰ ਹੈ ਔਰ ਨਾ ਹੀ ਇਨਸੂਲੇਟਰ ਹੈ। ਤਾਂ ਆਪਸ਼ਨ ਏ ਹੈ ਸਿਲਵਰ, ਬੀ ਕਾਪਰ, ਸੀ ਪੋਰਸਲੇਨ ਔਰ ਡੀ ਜਰਮੇਨੀਅਮ। ਇਸ ਦੇ ਵਿੱਚੋਂ ਸਿਲਵਰ ਔਰ ਕਾਪਰ ਕੰਡਕਟਿੰਗ ਮਟੀਰੀਅਲ ਨੇ, ਯਾਨੀ ਕਿ ਚਾਲਕ ਨੇ, ਔਰ ਜਿਹੜਾ ਸੀ ਹੈ ਪੋਰਸਲੇਨ, ਉਹ ਇਨਸੂਲੇਟਰ ਹੈ, ਯਾਨੀ ਕਿ ਕੁਚਾਲਕ ਹੈ। ਤਾਂ ਜਿਹੜਾ ਡੀ ਹੈਗਾ ਜਰਮੇਨੀਅਮ, ਇਹ ਸੈਮੀਕੰਡਕਟਰ ਮਟੀਰੀਅਲ ਹੈਗਾ, ਅਰਧਚਾਲਕ ਹੈ। ਤਾਂ ਚੌਥੇ ਕੁਐਸਚਨ ਦੀ ਆਪਸ਼ਨ ਡੀ ਸਹੀ ਹੈਗੀ ਹੈ। ਪੰਜਵਾਂ ਕੁਐਸਚਨ ਹੈ, ਵਾਇਰ ਵਾਉਂਡ ਰਜਿਸਟਰ ਵਿੱਚ ਕਿਹੜੀ ਧਾਤ ਵਰਤੀ ਜਾਂਦੀ ਹੈ? ਆਪਸ਼ਨ ਏ ਹੈ ਨਿਕਲ, ਬੀ ਬਰਾਸ, ਸੀ ਕਾਪਰ ਔਰ ਡੀ ਮੈਂਗਾਨੀਨ। ਤਾਂ ਜਿਹੜੀ ਵਾਇਰ ਵਾਉਂਡ ਰਜਿਸਟਰ ਹੁੰਦਾ, ਉਸ ਦੇ ਵਿੱਚ ਜਿਹੜੀ ਮੈਟਲ ਵਰਤੀ ਜਾਂਦੀ ਹੈ ਉਹ ਮੈਂਗਾਨੀਨ ਹੈਗੀ ਹੈ। ਤਾਂ ਇਸ ਦੀ ਆਪਸ਼ਨ ਡੀ ਸਹੀ ਹੈ ਪੰਜਵੇਂ ਦੀ। ਛੇਵਾਂ ਕੁਐਸਚਨ ਪੁੱਛਿਆ ਗਿਆ, ਇੱਕ ਲੈਂਪ ਜਿਸ ਦੀ ਰੈਜ਼ਿਸਟੈਂਸ ਪੰਜ ਸੌ ਓਮ ਹੈ ਅਤੇ ਇਹ ਸੌ ਵੋਲਟ ਦੀ ਸਪਲਾਈ ਨਾਲ ਜੁੜਿਆ ਹੈ, ਲੈਂਪ ਕਿੰਨਾ ਕਰੰਟ ਲਵੇਗਾ? ਤਾਂ ਜਦੋਂ ਅਸੀਂ ਕਰੰਟ ਫਾਈਂਡ ਆਊਟ ਕਰਨਾ ਹੈ, ਯਾਨੀ ਕਿ ਆਈ ਫਾਈਂਡ ਆਊਟ ਕਰਨਾ ਹੈ, ਤਾਂ ਇਸ ਨੂੰ ਅਸੀਂ V over R ਫਾਰਮੂਲੇ ਨਾਲ ਫਾਈਂਡ ਆਊਟ ਕਰਦੇ ਹਾਂ। ਤੇ ਇੱਥੇ ਸਾਡੇ ਕੋਲ V ਕਿੰਨੀ ਹੈ, ਵੋਲਟੇਜ ਕਿੰਨੀ ਹੈ ਸੌ, ਔਰ R ਯਾਨੀ ਕਿ ਰੈਜ਼ਿਸਟੈਂਸ ਕਿੰਨੀ ਹੈ ਪੰਜ ਸੌ ਓਮ। ਤਾਂ ਜਦੋਂ ਅਸੀਂ ਇਸ ਨੂੰ ਕੈਲਕੂਲੇਟ ਕਰਾਂਗੇ ਤਾਂ ਸਾਡੇ ਕੋਲ ਆਨਸਰ ਆ ਜਾਏਗਾ ਪੁਆਇੰਟ ਟੂ ਐਂਪੀਅਰ। ਤਾਂ ਆਪਸ਼ਨ ਨੇ A two ampere, B twenty ampere, C ਹੈਗੀ ਆ ਜ਼ੀਰੋ ਪੁਆਇੰਟ ਟੂ ਐਂਪੀਅਰ ਔਰ D five ampere. ਤਾਂ ਅਸੀਂ ਕੈਲਕੂਲੇਟ ਕਿੰਨਾ ਕੀਤਾ ਸੀ? ਜ਼ੀਰੋ ਪੁਆਇੰਟ ਟੂ ਐਂਪੀਅਰ। ਤਾਂ ਆਪਸ਼ਨ ਸੀ ਸਹੀ ਹੈ ਛੇਵੇਂ ਕੁਐਸਚਨ ਦੀ। ਸੱਤਵਾਂ ਕੁਐਸਚਨ ਹੈ, ਯੂਰੇਕਾ ਕਿਸ ਮਿਸ਼ਰਣ ਦੀ ਧਾਤ ਹੈ? ਯੂਰੇਕਾ ਜਿਸ ਦੀ ਵਰਤੋਂ ਅਸੀਂ ਰੈਜ਼ਿਸਟੈਂਸ ਤਿਆਰ ਕਰਨ ਦੇ ਲਈ ਕਰਦੇ ਹਾਂ। ਤਾਂ ਆਪਸ਼ਨ ਏ ਹੈ ਨਿਕਲ ਪੰਜਾਹ ਪਰਸੈਂਟੇਜ ਕਾਪਰ ਪੰਜਾਹ, ਬੀ ਹੈਗਾ ਨਿਕਲ ਤੀਹ ਕਾਪਰ ਸੱਤਰ, ਸੀ ਹੈਗਾ ਨਿਕਲ ਸੱਠ ਕਾਪਰ ਚਾਲੀ ਔਰ ਡੀ ਹੈਗਾ ਨਿਕਲ ਚਾਲੀ ਔਰ ਕਾਪਰ ਸੱਠ ਪਰਸੈਂਟੇਜ। ਤਾਂ ਜਿਹੜੀ ਇਹਦੀ ਰੇਸ਼ੋ ਹੈ ਯੂਰੇਕਾ ਦੀ, ਉਹ ਨਿਕਲ ਚਾਲੀ ਪਰਸੈਂਟੇਜ ਔਰ ਕਾਪਰ ਸੱਠ ਪਰਸੈਂਟੇਜ ਦਾ ਜਿਹੜਾ ਅਲਾਏ ਮਿਲ ਕੇ ਯੂਰੇਕਾ ਮੈਟਲ ਤਿਆਰ ਹੁੰਦੀ ਹੈ, ਅਲਾਈ ਮੈਟਲ ਹੈ। ਤਾਂ ਆਪਸ਼ਨ ਇਸ ਦੀ ਡੀ ਸਹੀ ਹੈ ਸੱਤਵੇਂ ਦੀ। ਅੱਠਵਾਂ ਕੁਐਸਚਨ ਹੈ, ਇੰਟਰਮੀਡੀਏਟ ਸਵਿਚ ਕਿੱਥੇ ਵਰਤੀ ਜਾਂਦੀ ਹੈ? ਆਪਸ਼ਨ ਏ ਹੈ ਕਿਸੇ ਪੁਆਇੰਟ ਨੂੰ ਦੋ ਥਾਂ ਤੋਂ ਕੰਟਰੋਲ ਕਰਨ ਲਈ, ਬੀ ਹੈਗਾ ਯੂਨੀਵਰਸਲ ਮੋਟਰ ਕੰਟਰੋਲ ਕਰਨ ਲਈ, C split phase motor control ਕਰਨ ਲਈ ਔਰ ਡੀ ਹੈਗਾ ਕਿਸੇ ਪੁਆਇੰਟ ਨੂੰ ਦੋ ਤੋਂ ਵੱਧ ਸਥਾਨ ਤੋਂ ਕੰਟਰੋਲ ਕਰਨ ਲਈ। ਤਾਂ ਇੰਟਰਮੀਡੀਏਟ ਸਵਿਚ ਕਿਸੇ ਪੁਆਇੰਟ ਨੂੰ ਜਦੋਂ ਦੋ ਤੋਂ ਵੱਧ ਸਥਾਨ ਤੋਂ ਕੰਟਰੋਲ ਕਰਨਾ ਹੁੰਦਾ, ਉਹਨਾਂ ਥਾਵਾਂ ਤੇ ਇਹ ਇੰਟਰਮੀਡੀਏਟ ਸਵਿਚ ਵਰਤੀ ਜਾਂਦੀ ਹੈ। ਤਾਂ ਆਪਸ਼ਨ ਇਸ ਦੀ ਡੀ ਸਹੀ ਹੈ ਅੱਠਵੇਂ ਦੀ।
ਨੌਵਾਂ ਕੁਐਸਚਨ ਹੈ, ਡਾਈਲੈਕਟ੍ਰਿਕ ਸਟਰੈਂਥ ਦੀ ਇਕਾਈ ਕੀ ਹੈ? ਆਪਸ਼ਨ ਏ ਹੈ volt, B ohm, C kilo volt per mm ਔਰ ਡੀ ਹੈਗਾ ਐਂਪੀਅਰ। ਤਾਂ ਡਾਈਲੈਕਟ੍ਰਿਕ ਸਟਰੈਂਥ ਇੱਕ ਇਨਸੂਲੇਟਰ ਦੀ ਇੱਕ ਬ੍ਰੇਕ ਡਾਊਨ ਪੋਜੀਸ਼ਨ ਹੈਗੀ ਆ, ਜਿਸ ਪੋਜੀਸ਼ਨ ਤੇ ਜਾ ਕੇ, ਉਸ ਸਟੇਜ ਤੇ ਜਾ ਕੇ ਉਹ ਉਸ ਦੀ ਇਨਸੂਲੇਸ਼ਨ ਦੀ ਸਟਰੈਂਥ ਖਤਮ ਹੋ ਜਾਂਦੀ ਹੈ। ਤਾਂ ਇਸ ਨੂੰ ਅਸੀਂ ਵੋਲਟਸ ਪਰ ਯੂਨਿਟ ਜਿਹੜੀ ਉਹਦੀ ਥਿਕਨੈਸ ਹੈ ਉਸ ਦੇ ਨਾਲ ਮਾਪਦੇ ਹਾਂ। ਤਾਂ ਇੱਥੇ ਜਿਹੜੀ ਕਿਲੋ ਵੋਲਟ ਜਿਹੜੀ ਆ ਗਈ ਹੈ ਔਰ Emm ਉਸ ਦੀ ਥਿਕਨੈਸ ਹੈ। ਤਾਂ ਆਪਸ਼ਨ ਇਸ ਦੀ ਸੀ ਸਹੀ ਹੈ ਕਿ ਡਾਈਲੈਕਟ੍ਰਿਕ ਸਟਰੈਂਥ ਦਾ ਜਿਹੜਾ ਯੂਨਿਟ ਹੈ ਕਿਲੋ ਵੋਲਟ ਪਰ Emm ਹੈ। ਤਾਂ ਆਪਸ਼ਨ ਇਸ ਦੀ ਸੀ ਸਹੀ ਹੈ। ਇੱਕ ਚੰਗੇ ਚਾਲਕ ਉਹ ਹੁੰਦੇ ਹਨ ਜਿਨ੍ਹਾਂ ਦੇ ਪਰਮਾਣੂਆਂ ਦੇ ਬਾਹਰਲੇ ਆਰਬਿਟ ਵਿੱਚ ਕੀ ਹੁੰਦਾ? ਆਪਸ਼ਨ ਏ ਹੈ ਚਾਰ ਫ੍ਰੀ ਇਲੈਕਟ੍ਰੋਨ, ਬੀ ਛੇ ਫ੍ਰੀ ਇਲੈਕਟ੍ਰੋਨ ਹੁੰਦੇ ਹਨ, ਸੀ ਇੱਕ ਫ੍ਰੀ ਇਲੈਕਟ੍ਰੋਨ ਹੁੰਦੇ ਹਨ ਔਰ ਡੀ ਪੰਜ ਫ੍ਰੀ ਇਲੈਕਟ੍ਰੋਨ ਹੁੰਦੇ ਹਨ। ਤਾਂ ਜਿਹੜਾ ਆਰਬਿਟ ਹੈ, ਜਿਸ ਤਰ੍ਹਾਂ ਦੱਸਿਆ ਨਿਊਕਲੀਅਸ ਹੈ, ਸੈਂਟਰ ਦੇ ਵਿੱਚ ਪ੍ਰੋਟੋਨ ਔਰ ਨਿਊਟ੍ਰੋਨ ਹੁੰਦੇ ਆ, ਇਸ ਦੇ ਦੁਆਲੇ ਕੀ ਹੈ, ਇਲੈਕਟ੍ਰੋਨ ਘੁੰਮਦੇ ਆ। ਆਰਬਿਟ ਜਿਹੜਾ ਲਾਸਟ ਵਾਲਾ ਆਰਬਿਟ ਹੈ, ਉਸ ਦੇ ਵਿੱਚ ਜਿਹੜੇ ਜਿਹਦੇ ਇੱਕ ਫ੍ਰੀ ਇਲੈਕਟ੍ਰੋਨ ਹੋਵੇ ਤਾਂ ਉਹ ਚੰਗੇ ਚਾਲਕ ਦੀ ਕੈਟਾਗਰੀ ਵਿੱਚ ਆਉਂਦੇ ਆ। ਤਾਂ ਇਸ ਦੀ ਆਪਸ਼ਨ ਸੀ ਸਹੀ ਹੈ ਦਸਵੇਂ ਦੀ। ਗਿਆਰ੍ਹਵਾਂ ਕੁਐਸਚਨ ਹੈ, ਇੱਕ ਕੁਚਾਲਕ ਯਾਨੀ ਕਿ ਇਨਸੂਲੇਟਰ ਉਹ ਹੁੰਦੇ ਹਨ ਜਿਨ੍ਹਾਂ ਦੇ ਪਰਮਾਣੂਆਂ ਦੇ ਬਾਹਰਲੇ ਆਰਬਿਟ ਵਿੱਚ ਆਪਸ਼ਨ ਏ ਹੈ ਚਾਰ ਤੋਂ ਵੱਧ ਇਲੈਕਟ੍ਰੋਨ ਹੁੰਦੇ ਆ, ਬੀ ਤਿੰਨ ਫ੍ਰੀ ਇਲੈਕਟ੍ਰੋਨ ਹੁੰਦੇ ਹਨ, ਸੀ ਇੱਕ ਫ੍ਰੀ ਇਲੈਕਟ੍ਰੋਨ ਹੁੰਦਾ ਹੈ ਔਰ ਡੀ ਉਪਰੋਕਤ ਕੋਈ ਨਹੀਂ ਇਹਨਾਂ ਵਿੱਚੋਂ। ਤਾਂ ਜਿਹੜਾ ਬਾਹਰਲੇ ਆਰਬਿਟ ਵਿੱਚ ਜਿਹਦੇ ਚਾਰ ਤੋਂ ਵੱਧ ਇਲੈਕਟ੍ਰੋਨ ਹੁੰਦੇ ਆ, ਉਹ ਇੱਕ ਕੁਚਾਲਕ ਯਾਨੀ ਕਿ ਇਨਸੂਲੇਟਰ ਕੈਟਾਗਰੀ ਦੇ ਵਿੱਚ ਆ ਜਾਂਦਾ ਉਹ ਮਟੀਰੀਅਲ। ਤਾਂ ਇਸ ਦੀ ਆਪਸ਼ਨ ਏ ਸਹੀ ਹੈ ਗਿਆਰ੍ਹਵੇਂ ਦੀ। ਬਾਰ੍ਹਵਾਂ ਕੁਐਸਚਨ ਹੈ, ਇਨਸੂਲੇਸ਼ਨ ਕਲਾਸ ਈ ਦੀ ਤਾਪ ਸਹਾਰਨ ਦੀ ਸਮਰੱਥਾ ਕਿੰਨੀ ਹੁੰਦੀ ਹੈ? ਤਾਂ ਇਨਸੂਲੇਸ਼ਨ ਦੀਆਂ ਅਲੱਗ-ਅਲੱਗ ਕੈਟਾਗਰੀ ਨੇ, ਉਹਨਾਂ ਦੀ ਜਿਹੜੀ ਈ ਕਲਾਸ ਹੈਗੀ ਆ ਉਸ ਦੀ ਕਿੰਨੀ ਕਪੈਸਿਟੀ ਹੈ ਟੈਂਪਰੇਚਰ ਸਹਾਰਨ ਦੀ? ਤਾਂ ਆਪਸ਼ਨ ਏ ਹੈ ਇੱਕ ਸੌ ਵੀਹ degree centigrade, B ਦੋ ਸੌ ਵੀਹ ਡਿਗਰੀ ਸੈਂਟੀਗ੍ਰੇਡ, ਸੀ ਤਿੰਨ ਸੌ ਵੀਹ ਡਿਗਰੀ ਸੈਂਟੀਗ੍ਰੇਡ ਔਰ ਡੀ ਹੈਗਾ ਚਾਰ ਸੌ ਵੀਹ ਡਿਗਰੀ ਸੈਂਟੀਗ੍ਰੇਡ। ਤਾਂ ਜਿਹੜੀ ਇਨਸੂਲੇਸ਼ਨ ਦੀ ਕਲਾਸ ਈ ਹੈਗੀ ਹੈ, ਇਸ ਦੀ ਟੈਂਪਰੇਚਰ ਸਹਾਰਨ ਦੀ ਜਿਹੜੀ ਕਪੈਸਿਟੀ ਹੈ ਉਹ ਇੱਕ ਸੌ ਵੀਹ ਡਿਗਰੀ ਸੈਲਸੀਅਸ ਹੈ। ਤਾਂ ਆਪਸ਼ਨ ਇਸ ਦੀ ਏ ਸਹੀ ਹੈ ਬਾਰ੍ਹਵੇਂ ਕੁਐਸਚਨ ਦੀ। ਤੇਰ੍ਹਵਾਂ ਕੁਐਸਚਨ ਹੈ, ਕਪੈਸਿਟਰ ਵਿੱਚ ਕਰੰਟ ਵੋਲਟੇਜ ਤੋਂ ਕੀ ਕਰਦਾ ਹੈ? ਆਪਸ਼ਨ ਏ ਹੈ ਨੱਬੇ ਡਿਗਰੀ ਲੈਗ ਕਰਦਾ ਯਾਨੀ ਕਿ ਪਿੱਛੇ ਰਹਿੰਦਾ, ਬੀ ਹੈਗਾ ਨੱਬੇ ਡਿਗਰੀ ਲੀਡ ਕਰਦਾ ਯਾਨੀ ਕਿ ਐਡਵਾਂਸ ਚੱਲਦਾ, ਸੀ ਹੈਗਾ ਇੱਕ ਸੌ ਅੱਸੀ ਡਿਗਰੀ ਲੈਗ ਕਰਦਾ ਔਰ ਡੀ ਹੈਗਾ ਇੱਕ ਸੌ ਅੱਸੀ ਡਿਗਰੀ ਲੀਡ ਕਰਦਾ। ਤਾਂ ਜਿਹੜਾ ਕਪੈਸਿਟਰ ਦੇ ਵਿੱਚ ਕਰੰਟ ਹੈ ਉਹ ਵੋਲਟੇਜ ਤੋਂ ਨੱਬੇ ਡਿਗਰੀ ਲੀਡ ਕਰਦਾ, ਅੱਗੇ ਚੱਲਦਾ। ਤਾਂ ਆਪਸ਼ਨ ਇਸ ਦੀ ਬੀ ਸਹੀ ਹੈ ਤੇਰ੍ਹਵੇਂ ਦੀ।
ਚੌਦ੍ਹਵਾਂ ਕੁਐਸਚਨ ਹੈ, ਡਾਈਲੈਕਟ੍ਰਿਕ ਪਦਾਰਥ ਕਿਸ ਅਵਸਥਾ ਵਿੱਚ ਮਿਲਦੇ ਹਨ? ਆਪਸ਼ਨ ਏ ਤਰਲ ਅਵਸਥਾ, ਬੀ ਠੋਸ ਅਵਸਥਾ, ਸੀ ਗੈਸ ਅਵਸਥਾ ਔਰ ਡੀ ਉਪਰੋਕਤ ਸਾਰੇ। ਯਾਨੀ ਕਿ ਲਿਕੁਇਡ, ਸੋਲਿਡ ਔਰ ਗੈਸ ਕਿਹੜੀਆਂ ਅਵਸਥਾ ਵਿੱਚ ਮਿਲਦੇ ਆ ਜਿਹੜੇ ਡਾਈਲੈਕਟ੍ਰਿਕ ਮਟੀਰੀਅਲ ਨੇ? ਡਾਈਲੈਕਟ੍ਰਿਕ ਮਟੀਰੀਅਲ ਬੇਸਿਕਲੀ ਹੁੰਦੇ ਕੀ ਆ? ਇੱਕ ਪੂਅਰ ਕੰਡਕਟਰ ਹੁੰਦੇ ਆ ਇਲੈਕਟ੍ਰਿਸਿਟੀ ਦੇ, ਲੇਕਿਨ ਇਹ ਇਲੈਕਟ੍ਰੋਸਟੈਟਿਕ ਫੀਲਡ ਨੂੰ ਸਪੋਰਟ ਕਰਦੇ ਹੈਗੇ ਆ ਔਰ ਇਹ ਆਪਣੇ ਅੰਦਰ ਇਲੈਕਟ੍ਰਿਕ ਚਾਰਜ ਸਟੋਰ ਕਰ ਸਕਦੇ ਹੈਗੇ ਆ। ਤਾਂ ਇਹ ਜਿਹੜੇ ਡਾਈਲੈਕਟ੍ਰਿਕ ਮਟੀਰੀਅਲ ਨੇ, ਇਹ ਸਾਰੀਆਂ ਹੀ ਅਵਸਥਾ 'ਚ ਮਿਲਦੇ ਆ ਜਿਹੜੀਆਂ ਆਪਸ਼ਨ ਏ, ਬੀ ਔਰ ਸੀ ਹੈ। ਲਿਕੁਇਡ, ਸੋਲਿਡ ਔਰ ਗੈਸ ਜਿਹੜੀ ਅਵਸਥਾ 'ਚ ਮਿਲਦੇ ਆ। ਤਾਂ ਇਸ ਦੀ ਆਪਸ਼ਨ ਡੀ ਸਹੀ ਹੈ, ਉਪਰੋਕਤ ਸਾਰੇ। ਚੌਦ੍ਹਵੇਂ ਦਾ ਡੀ ਸਹੀ ਹੈ। ਪੰਦਰਵਾਂ ਕੁਐਸਚਨ ਹੈ, ਸੋਲੇਨਾਈਡ ਦੀ ਪੋਲੈਰਿਟੀ ਕਿਸ ਰੂਲ ਦੁਆਰਾ ਪਤਾ ਕੀਤੀ ਜਾਂਦੀ ਹੈ? ਆਪਸ਼ਨ ਏ ਹੈ corkscrew rule, B end rule, C Fleming right hand rule ਔਰ ਡੀ ਹੈਗਾ Fleming left hand rule. Solenoid basically ਕੀ ਹੈ ਕਿ ਇੱਕ ਐਨਾਮਲਡ ਕਾਪਰ ਵਾਇਰ ਜਿਸ ਦੀ ਅਸੀਂ ਕੋਇਲ ਬਣਾਉਣੇ ਆ ਔਰ ਇਹ ਮੈਗਨੇਟ ਜਦੋਂ ਬਣਾ ਰਹੇ ਆ ਅਸੀਂ ਇਲੈਕਟ੍ਰੋਮੈਗਨੇਟ, ਤਾਂ ਇਸ ਦਾ ਜਿਹੜਾ ਵਿਆਸ ਹੈ, ਡਾਏ ਨਾਲੋਂ ਲੰਬਾਈ ਜ਼ਿਆਦਾ ਹੁੰਦੀ ਹੈ, ਸਿਲੰਡਰੀਕਲੀ ਸ਼ੇਪ ਦਾ ਹੁੰਦਾ, ਤਾਂ ਇਸ ਨੂੰ ਅਸੀਂ ਸੋਲੇਨਾਈਡ ਕਹਿ ਦਿੰਦੇ ਆ। ਤਾਂ ਇਸ ਦੀ ਜਿਹੜੀ ਪੋਲੈਰਿਟੀ ਹੈ, ਪੋਲ ਹੈ, ਪਤਾ ਕਰਨੇ ਆ ਨਾਰਥ ਔਰ ਸਾਊਥ ਪੋਲ, ਉਹ ਅਸੀਂ ਐਂਡ ਰੂਲ the help ਦੇ ਨਾਲ ਦੇਖਦੇ ਹਾਂ। ਜਿਹੜੇ ਇਸ ਸਾਈਡ ਤੋਂ, ਯਾਨੀ ਕਿ ਐਂਡ ਸਾਈਡ ਤੋਂ ਦੋਨੋਂ ਐਂਡ ਹੈ, ਉੱਥੋਂ ਅਸੀਂ ਦੇਖਦੇ ਹਾਂ। ਤਾਂ ਜੇ ਉਹ ਕਲੌਕਵਾਈਜ਼ ਘੁੰਮ ਰਿਹਾ, ਕਰੰਟ ਦੀ ਡਾਇਰੈਕਸ਼ਨ ਕਲੌਕਵਾਈਜ਼ ਹੈਗੀ ਆ, ਤਾਂ ਉਹ ਸਾਊਥ ਪੋਲ ਹੈ ਔਰ ਜੇ ਐਂਟੀ ਕਲੌਕਵਾਈਜ਼ ਘੁੰਮਦਾ ਹੈ ਕਰੰਟ ਤਾਂ ਉੱਥੇ ਨਾਰਥ ਪੋਲ ਹੈ। ਤਾਂ ਅਸੀਂ ਐਂਡ ਰੂਲ ਜਾਂ ਕਲੌਕ ਰੂਲ ਦੀ ਸਹਾਇਤਾ ਦੇ ਨਾਲ ਸੋਲੇਨਾਈਡ ਦਾ ਪੋਲੈਰਿਟੀ ਪਤਾ ਕਰਦੇ ਹਾਂ। ਤਾਂ ਇੱਥੇ ਐਂਡ ਰੂਲ the option ਹੈਗੀ ਆ ਬੀ ਹੈਗੀ ਆ, ਤਾਂ ਆਪਸ਼ਨ ਪੰਦਰਵੇਂ ਦੀ ਬੀ ਸਹੀ ਹੈ। ਸੋ ਉਮੀਦ ਕਰਦੇ ਹਾਂ ਇਸ ਵੀਡੀਓ ਤੋਂ ਤੁਹਾਨੂੰ ਬਹੁਤ ਸਾਰੀ ਜਾਣਕਾਰੀ ਮਿਲੀ ਹੋਵੇਗੀ ਔਰ ਜਿਹੜੇ ਸਾਥੀ ਇਸ ਚੈਨਲ ਤੇ ਨਵੇਂ ਨੇ, ਉਹ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਤੁਹਾਡੇ ਤੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਔਰ ਵੀਡੀਓ ਨੂੰ ਲਾਸਟ ਤੱਕ ਵੇਖਣ ਲਈ thank you very much.